ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਗੰਨੇ ਵਾਲੇ ਪਲਾਟ ਦੇ ਵਿੱਚ ਖੜੇ ਆ। ਕਰੋ ਚੈੱਕ, ਇਹ ਮਸ਼ੀਨ ਦਾ ਕੱਟਿਆ ਹੋਇਆ ਗੰਨਾ। ਸਫਾਈ ਦੇਖੋ ਤੁਸੀਂ ਖੇਤ ਦੀ, ਸਾਰਾ ਇੱਕਸਾਰ ਕਰਿਆ ਪਿਆ। ਦਿਖਾਉਂਦੇ ਆ ਤੁਹਾਨੂੰ ਕਿਹੜੀ ਕੰਪਨੀ ਦੀ ਮਸ਼ੀਨ ਆ। ਲਓ ਜੀ, ਸ਼ਕਤੀਮਾਨ ਦੀ ਮਸ਼ੀਨ ਆ। ਟਰਾਲੀ ਫਸੀ ਹੋਈ ਆ, ਉਹਦੇ ਕਰਕੇ ਖੜੀ ਆ। ਆ ਦੇਖੋ, ਟਰਾਲੀ ਟੇਢੀ ਹੋਈ ਖੜੀ ਆ ਸਾਹਮਣੇ ਉਹਦੇ, ਆ ਖੜੀ ਆ, ਇਸ ਕਰਕੇ ਖੜੀ ਆ। ਦੋ ਟਰਾਲੀਆਂ ਮਿਲ ਚੋਂ ਨਹੀਂ ਮੁੜੀਆਂ।
ਇਹ ਭਰਾਵਾ ਡਰਾਈਵਰ ਡਬਲ ਚਾਹੀਦਾ।
ਡਬਲ ਹੁਣ ਉਹ ਆਪਣਾ ਰਿਸ਼ਤੇਦਾਰੇ ਕੋਲੋਂ ਆਉਂਦਾ ਆਦਮੀ ਆਲੇ ਵੜਦੀ ਦਾ ਇਹ ਆ ਦੇਖ ਤੇ ਆ ਦੋ ਸਿਆੜੇ ਨੇ ਵੜਤੇ ਆ ਜਾਂਦੀਆਂ ਨੇ ਆ ਦੇ।
ਬਾਕੀ ਆਹੋ, ਆਹੀ ਲਈ ਜਾਂਦੀ ਆ, ਆਹ ਸਾਈਡ ਲਈ ਜਾਂਦੀ ਆ।
ਆ ਲਈ ਹੁਣ ਵੜਦੀ ਬਥੇਰਾ ਭਈਆਂ ਨੂੰ ਵੀ ਵਧੀਆ ਵੜਦੀ ਆ ਥੱਲੋਂ ਤਾਂ, ਪਰ ਚੱਕਰ ਇਹ ਆ ਵੀ ਜਿੰਨਾ ਪੈਸਾ ਇਹਦਾ।
ਹੂੰ
ਕੀ ਹਾਲ ਹੈ ਜੀ? ਠੀਕ ਹੈ ਜੀ।
ਇਹ ਬਲੇਡ ਇਹਦੇ ਜਿਹੜੇ ਕੱਟਦੇ ਨੇ
ਬੱਸ ਕਰਾ ਦੀ ਇਹਨਾਂ ਨੇ, ਰਿਸ਼ਤੇਦਾਰ ਨੇ ਵੀ ਆਪਣੇ।
ਜੀ। ਕੰਪੇਅਰ ਜਿਹੜੀ ਟਰਾਲੀ ਦੇ ਵਿੱਚ ਗੰਨਾ ਲੈ ਜਾਂਦੀ ਆ ਇੱਥੋਂ ਉਰੋਂ। ਹਾਂ ਦੇਖੋ, ਫੁੱਟ ਫੁੱਟ ਕਦੇ ਟੋਟੇ ਕਰਦੀ ਆ। ਆਹ ਲੱਗੇ ਨੇ ਕੰਟਰੋਲ ਸਾਰੇ ਮਸ਼ੀਨ ਦੇ ਅੰਦਰ, ਸੁੱਚਾਂ,
ਪੰਜ ਸੱਤ ਕਿੱਲੇ ਆ। ਇੱਕ ਆਪਾਂ ਦੋਏ ਘਰ, ਇੱਕ ਹੈਗਾ ਆਹ ਹਜ਼ਾਰ ਕੇ ਰਹਿ ਗਏ, ਕਮਲ ਦੋਏ ਘਰ, ਇੱਕ ਕਮਲਾ ਜਵਾਬ ਆ ਚਾਲੀ ਕੁ ਵਿੱਘੇ ਵਾਲਾ।
ਸਕਰੀਨ ਲੱਗੀ ਆ,
ਸਰਪੰਚ ਨੇ ਜਾਣਾ
ਏਸੀ ਲੱਗਿਆ ਇਹਦੇ ਚ।
ਮੈਂ, ਮੈਨੂੰ ਪਤਾ ਉਹਦਾ, ਮੈਂ ਚੱਕ ਕੇ ਲਿਆਉਣੀ ਆ ਪੱਕੀ ਬਸ।
ਨੇ ਦਿਹਾੜੀ ਚ ਟਰਾਲੀ ਕਿੰਨੀ ਖੜੇ ਰਹਿੰਦੇ ਜਾਂ ਕੀ ਕਾਰਨ ਹੈ?
ਇੰਨਾ ਕਿਆ ਕਾਰਨ, ਟਰਾਲੀਆਂ ਤਾਂ ਹੁਣੇ ਗਈਆਂ ਨੇ।
ਟਰਾਲੀ ਕਿੰਨੀ ਖੜਦੇ ਨੇ?
ਨਹੀਂ, ਟਰਾਲੀ ਦਾ ਅੱਜ ਛੇ ਕਰਤੇ ਨੇ, ਉਹ ਰਾਤ ਹੋ ਲਾਤੀ।
ਤੇ ਕਟਾਈ ਘੱਟ ਕਰਦੀ ਆ ਮਸ਼ੀਨ ਥੋੜੀ ਜੀ। ਕੁਛ ਤਾਂ ਗੰਨਾ ਡਿੱਗਿਆ ਹੋਇਆ, ਕੁਛ ਮਿੱਲ ਤੋਂ ਦੂਰ ਹੈ, ਕਈ ਕਾਰਨ ਨੇ।
ਉੱਥੇ ਚੱਲਦੇ ਆ, ਉੱਥੇ ਪੀਵਾਂਗੇ। ਘਰ ਨੂੰ ਨਹੀਂ ਜਾਣਾ, ਚੰਗਾ ਉੱਥੇ ਪੀਨੇ ਆ, ਮੋਟਰ ਤੇ ਜਾ ਕੇ ਪੀਨੇ ਆ। ਉਹ ਮੋਟਰ ਆਪਾਂ ਮਸ਼ੀਨ ਨਾ ਚਲਾਉਣ ਲੱਗੇ।
ਨਹੀਂ ਪੰਜ ਕੁ ਕਿੱਲੇ ਕੱਟਦੀ ਆ ਕਹਿੰਦੇ ਦਿਹਾੜੀ 'ਚ।
ਮੈਂ ਕਹਿੰਦਾ ਗੰਨ- ਉਹ ਪਹਿਲਾਂ ਦੋ ਗੇੜੇ ਲਾਏ ਆਉਨੇ ਆ।
ਲਓ ਜੀ, ਹਾਈਡ੍ਰੋਲਿਕ ਆ ਸਾਰੀ ਉਹ। ਆਹ ਦੇਖੋ,
ਲੜਦਾ ਲੜਦਾ
ਮੋਟਰਾਂ ਲੱਗੀਆਂ ਨੇ ਇਹਦੇ ਤੇ, ਟੋਟਲ ਹਾਈਡ੍ਰੋਲਿਕ ਆ।
ਬਹੁਤ ਚੱਕ ਤੋਂ ਫੱਟੇ, ਕੋਈ ਗੱਲ ਨਹੀਂ। ਅਸੀਂ ਕਹਿੰਦੇ ਸਬਸਿਡੀ ਨਹੀਂ ਆਈ ਸਾਡੀ ਭਰੀ ਹੋਈ ਸੀ।
ਆਹ ਦੇਖੋ
ਕਰੀ ਦੀ ਨਹੀਂ ਨਹੀਂ ਲੰਘੀ ਲੰਘੀ ਹੁਣ ਆਉਣੀ ਨਹੀਂ ਕੱਤੀ ਮਾਰਚ ਤੱਕ। ਨਾ ਕੱਤੀ ਮਾਰਚ ਤੋਂ ਬਾਅਦ ਉਹ ਵੀ ਖਤਮ ਆ, ਖੇਲ ਇਹ ਤਾਂ ਕਹਿੰਦੇ ਗਈ।
ਮਾਲ ਮਿੱਤਰੋ ਇਹਦੇ ਵਿੱਚ ਪਾਉਂਦੀ ਆ, ਇਹ ਟਰਾਲੀ 'ਚ ਪਾਉਂਦਾ। ਇਹ ਸਾਰਾ ਪ੍ਰੋਜੈਕਟ ਡੇਢ ਦੋ ਕਰੋੜ ਦੇ ਏੜ ਪਹੁੰਚ ਜਾਂਦਾ ਸਾਰਾ, ਟਰਾਲੀਆਂ ਟਰੂਲੀਆਂ ਪਾ ਕੇ ਸਭ ਕੁਛ। ਆ ਵੀ ਦਸ ਪੰਦਰਾਂ ਲੱਖ ਦਾ ਪ੍ਰੋਜੈਕਟ ਆ। ਟਰੈਕਟਰ ਲਾਇਆ ਇਹਨਾਂ ਨੇ ਜੌਂਡੀਅਰ ਇਹਦੇ ਨਾਲ।
ਆ ਬਹੁਤ ਪੈਂਦਾ।
ਆਹ ਵੀ ਦਿਖਾ ਦੇ ਵੀ ਇੱਕ ਟਾਇਰਾਂ ਤੋਂ ਮੂਹਰੇ ਬਿਨਾ ਹੁੰਦਾ ਟਰੈਕਟਰ।
ਹੂੰ ਹੂੰ
ਮੈਂ ਪਰਸੋਂ ਭਈਆਂ ਨੂੰ ਕਹੀ ਆਇਆ, ਦੇਖ ਲੈ ਹੈ ਨਹੀਂ।
ਦੋ ਟਾਇਰਾਂ ਤੇ ਹੀ ਆ ਟਰੈਕਟਰ।
ਨਾ ਕੋਈ ਸੋਚ ਰਹੇ ਤਾਂ ਹੋਣਗੇ।
ਆਹ ਫਿਰ ਸੋਚੀ
ਇਹ ਆ ਸੱਚੀ ਹੋਣੀ ਹੈਗਾ। ਇੱਕ ਆ ਗਿਆ, ਇੱਕ ਆ ਗਿਆ, ਹੁਣ ਲੈ ਗਿਆ।
ਜੇਸੀਬੀ ਵਾਂਗ ਜੈਕ ਲੱਗੇ ਨੇ ਇਹਨੂੰ ਵੀ।
ਇਹਨੂੰ ਜੈਕ ਨਹੀਂ ਮੋੜਨਾ, ਉਹ ਉੱਥੋਂ ਜੁਗਾੜ ਹਾਈਡ੍ਰੋਲਿਕ ਤੋਂ ਪਾਈਪ ਇੱਧਰ ਦੇ ਤੇ ਸਟੀਅਰਿੰਗ ਤੋਂ।
ਹੂੰ ਸਪੈਸ਼ਲ ਹਾਈਡ੍ਰੋਲਿਕ ਵਾਲਾ ਆ ਲੱਗਿਆ ਇਹਨੂੰ ਪੰਪ, ਇਹਦੇ ਤੋਂ ਸਾਰਾ ਕੰਟਰੋਲ ਹੁੰਦਾ। ਆ ਲੱਗੇ ਨੇ ਡਿਸਟ੍ਰੀਬਿਊਟਰ ਇਹਦੇ।
ਉਹਨੇ ਤਿਆਰ ਕਰ
ਜਿਹੜੀ ਬਣੀ ਆ ਸਕੀਮ ਨਾਲ, ਇਹ ਚਾਚੇ ਚਾਰ ਫੁੱਟ ਵਾਲੇ ਸਾਈਡ ਦੀ ਬਣੀ।
ਉਹਨਾਂ ਨਾਲ ਥਾਂ ਵਾਢ।
ਹਾਂਜੀ, ਲੱਗ ਗਿਆ ਜੀ ਆਹ ਪਲਾਟ ਦਾ ਕੰਮ ਲਵੇ, ਥੋੜਾ ਹੀ ਰਹਿ ਗਿਆ। ਦੇਖੋ ਖਿੱਚਿਆ ਪਿਆ ਬੰਦਿਆਂ ਨੇ ਕੰਮ, ਲਾਈਟ ਵੀ ਵਧੀਆ ਆਈ ਜਾਂਦੀ ਆ, ਆਹੀ ਰਹਿ ਗਿਆ ਇੰਨਾ ਕੁ। ਮੱਕੀ ਭਰਤੀ ਤੇ ਅੱਜ ਮੁੱਕ ਜੂ ਕੰਮ ਇੱਧਰ ਵੀ। ਤੇ ਸੈੱਲ ਵੀ ਸੋਹਣੀ ਹੋਈ ਜਾਂਦੀ ਹੈ, ਇਹੋ ਜਿਹੀ ਗੱਲ ਨਹੀਂ ਹੈ, ਪੂਰੀ ਵਧੀਆ ਪਾਣੀ ਲਾਉਂਦੇ ਨੇ, ਕਿਉਂਕਿ ਕਈ ਸਾਲ ਹੋ ਗਏ ਇਹਨਾਂ ਨੂੰ ਪਾਣੀ ਲਾਉਂਦਿਆਂ ਨੂੰ, ਮੱਕੀ ਨੂੰ, ਆਲੂਆਂ ਨੂੰ, ਪੱਕੇ ਬੰਦੇ ਨੇ। ਤੇ ਸਵੇਰੇ ਪਹਿਲਾਂ ਇੱਕ ਢੋਲੀ ਕਰੀ ਆ ਸਪਰੇਅ ਦੀ, ਸੁੰਡੀ ਵਾਲੀ ਜਿਹੜੀ ਆਪਣੀ ਬਾਹਲੀ ਅਗੇਤੀ ਆ ਮੱਕੀ, ਉਹਦੇ ਤੇ ਆਹ ਖੜੀ ਆ ਇੱਧਰ ਸਾਹਮਣੇ, ਆ ਦੇਖੋ ਇਹਦੇ ਤੇ, ਇਹਦੇ ਤੇ ਉਹ ਸਾਹਮਣੇ ਮੂਹਰੇ ਤੇ ਦੋ ਕਿੱਲੇ ਉੱਧਰ ਨੇ, ਇਹਨਾਂ ਤੇ ਕਰੀ ਆ ਸੁੰਡੀ ਵਾਲੀ ਸਪਰੇਅ। ਤੇ ਕੱਖਾਂ ਵਾਲੀ ਤਾਂ ਚਲੋ ਲੱਗਦਾ ਵੀ ਦੂਏ ਤੀਏ ਪਾਣੀ ਨੂੰ ਹੋਊਗੀ, ਮਾੜੇ ਮੋਟੇ ਹੋ ਜਾਣ ਫਿਰ ਕਰਾਂਗੇ। ਬਹੁਤ ਘੱਟ ਨਿਕਲੂਗਾ ਉਰੇ ਕੱਖ, ਕਿਉਂਕਿ ਬਹੁਤ ਸਾਲ ਹੋ ਗਏ ਮੱਕੀ ਲੱਗਦਿਆਂ ਨੂੰ। ਪੰਜ ਕੁ ਵੱਜ ਗਏ, ਦੋ ਜਾਣੇ ਲਾਉਂਦੇ ਨੇ ਉਰੇ ਪਾਣੀ, ਇੱਕ ਚਲਿਆ ਗਿਆ ਪਿੰਡ ਕੱਖ ਪਾਉਣ। ਹਾਂਜੀ, ਅੱਜ ਕੀ ਹੈ ਦੱਸੋ ਇੱਧਰ
ਹੋਲੀ ਹੋਲੀ
ਕੀ ਕਰ ਰਹੇ ਹੋ ਫਿਰ?
ਖੇਡ ਰਹੇ ਆ।
ਜੀ ਸਾਰਿਆਂ ਨੂੰ ਹੈਪੀ ਹੋਲੀ ਜੀ। ਅੱਜ ਲੱਗੇ ਨੇ ਹੋਲੀ ਖੇਡਣ ਬੱਚੇ, ਆ ਦੇਖੋ ਤਿਆਰੀਆਂ ਕਰ ਰਹੇ ਨੇ, ਹਥਿਆਰ ਹਥਿਊਰ ਆਪਦੇ ਭਰ ਰਹੇ ਨੇ, ਜੋ ਵੀ ਕੁਛ ਕਰਨਾ ਇਹਨਾਂ ਨੇ। ਲਿਆਏ ਦੀ ਥੋੜਾ ਮੋਟਾ ਸਮਾਨ, ਰੰਗ ਰੁੰਗ ਜਿਹਾ ਹਲੇ ਅੱਧਾ ਅੰਦਰ ਪਿਆ, ਥੋੜਾ ਥੋੜਾ ਲਿਆਉਂਦੇ ਨੇ ਕੱਢ ਕੇ। ਕੱਲੀ ਹੋਲੀ ਨਹੀਂ ਖੇਡਣੀ, ਪੇਪਰ ਵੀ ਹੈਗੇ ਨੇ।
ਪਤਾ ਸਾਨੂੰ ਤਾਂ ਘੱਟ ਲੈ ਕੇ ਆਏ ਸਮਾਨ ਇਸ ਵਾਰ।
ਅੱਛਾ, ਪੇਪਰਾਂ ਕਰਕੇ, ਪੇਪਰਾਂ ਕਰਕੇ ਕਹਿੰਦੇ ਘੱਟ ਲਿਆਂਦਾ ਹਲੇ।
ਵੀਰੇ
ਲਓ ਜੀ, ਰੰਗੋ ਰੰਗੀ ਹੋਏ ਪਏ ਨੇ ਜਵਾਨ। ਆ ਦੇਖੋ, ਆ ਛੋਟਾ ਆ ਦੇ ਕਮਾਲ ਕਰ ਛੱਡੀ ਆ।
ਠੀਕ, ਸ਼ਾਬਾਸ਼ ਆਈ।
ਸ਼ਾਬਾਸ਼, ਕੋਟ ਪਾ ਕੇ ਹੋਲੀ ਕੌਣ ਖੇਡਦਾ ਹੁੰਦਾ?
ਵਾਟਰਪ੍ਰੂਫ ਆ ਨਾ।
ਆਹ ਰਿਵਾਜ ਲੱਗਿਆ ਹੁਣ ਗੁਬਾਰੇ ਭਰਨ।
ਕੋਈ ਨਹੀਂ।
ਆਹ ਹਾ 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 ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ।
ਅਮੀਨ।
ਆ ਛੋਟਾ ਵੀ ਲਈ ਫਿਰਦਾ, ਲੈ ਕਮਾਲ ਕਰਤੀ। ਓਏ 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 ਓਏ, ਕੀ ਕਰਦਾ? ਹੋਲੀ ਖੇਡਦਾ? ਕਿਵੇਂ ਖੇਡੀ ਦੀ ਆ? ਰੰਗ ਤਾਂ ਲਾ ਦੇ ਫਿਰ ਕਿਤੇ ਉਹਦੇ ਕੱਪੜਿਆਂ ਨੂੰ, ਰੰਗ ਰੁੰਗ ਤਾਂ ਲਾ ਲੈ।
ਇਹ ਰੰਗ ਭਰ, ਰੰਗ ਤੋਂ ਬਿਨਾਂ ਨਹੀਂ ਕੁਛ ਕੰਮ।
ਆ ਦੇ ਬੱਲੇ ਬੱਲੇ, ਮੇਰੇ ਨਹੀਂ ਮਾਰਨਾ।
ਲਾ ਲਾ ਰੰਗ।
ਲਓ ਜੀ, ਹੱਲਾ ਗੁੱਲਾ ਪੂਰਾ ਕਰਿਆ ਪਿਆ ਹੋਲੀ ਦਾ ਇਹਨਾਂ ਨੇ। ਚੱਲਦਾ ਜੀ ਕੰਮ ਮੱਕੀ ਨੂੰ ਸਪਰੇਅ ਦਾ, ਸੁੰਡੀ ਵਾਲੀ ਦਾ। ਆਹ ਦੇਖੋ ਨਿਊਜ਼ਲਾਂ ਨਾਲ ਛੋਟੀਆਂ ਢੋਲੀਆਂ ਨਾਲ ਚੱਲਦਾ। ਆਗਾ ਤੇ ਟੁੱਟੀ ਹੋਈ ਆ, ਇਹ ਤਾਂ ਬਹੁਤ ਨਿਕਲਦਾ ਫਿਰ।
ਇਹਦਾ ਟੁੱਟਾ ਹੁਆ ਹੈ ਜੀ।
ਇਹਨੂੰ ਫਿਰ ਰਹਿਣ ਦੇ, ਪਾਈਪ ਹੋਰ ਲਾ ਲੈ।
और है नहीं ना जी।
ਇੰਨੀਆਂ ਤਾਂ ਪਾਈਪਾਂ ਪਈਆਂ ਨੇ ਘਰੇ,
ਹੈ ਨਹੀਂ ਜੀ।
ਲਿਆ ਕੇ ਦਿੰਦਾ ਤੈਨੂੰ। ਚੌਵੀ ਇੰਚ ਵਾਲੀ ਆ ਇਹ। ਇਹ ਤਾਂ ਨੁਕਸਾਨ ਹੁੰਦਾ ਬਹੁਤ ਪੁੱਤ। ਦੋ ਬੰਦੇ ਚੱਲਦੇ ਨੇ, ਦੂਸਰਾ ਚੱਲਦਾ ਲਲਣ, ਕਿਉਂਕਿ ਮੱਕੀ ਆ ਛੋਟੀ ਛੋਟੀ ਮੱਕੀ ਹੋਣ ਕਰਕੇ ਫਿਰ ਇੱਕਣ ਚੰਗੀ ਤਰ੍ਹਾਂ ਬੂਟੇ ਨੂੰ ਤਰ ਹੋ ਜੂ। ਕਿਤੇ ਕਿਤੇ ਹੈਗੀ ਆ, ਕੋਈ ਬਾਹਲੀ ਨਹੀਂ ਹੈ, ਕਿਤੇ ਕਿਤੇ ਆ। ਨਾਲੇ ਬੰਦੇ ਵਿਹਲੇ ਨੇ, ਕਹਿੰਦੇ ਵੀ ਇਹਦੇ ਨਾਲੇ ਕਰ ਦਿੰਦੇ ਆ, ਪਾਈਪ ਖਿੱਚ ਖਿਚਾਈਆ ਵੱਧ ਹੁੰਦਾ ਤੇ ਫਿਰ ਆਪੇ ਕਹਿੰਦੇ ਵੀ ਨਾਲੇ ਫਿਰ ਮੱਕੀ ਟੁੱਟਦੀ ਆ। ਮੈਂ ਕਿਹਾ ਜਿਵੇਂ ਤੁਹਾਡਾ ਜੀ ਕਰਦਾ ਖਿੱਚੀ ਰੱਖੋ। ਲੱਗੇ ਹੋਏ ਨੇ ਥੱਲੇ ਵਾਲੇ ਦੋ ਕਿੱਲਿਆਂ ਨੂੰ, ਤੇ ਉਹ ਤੋਂ ਬਾਅਦ ਫਿਰ ਆਹ ਨੇ ਚਾਰ ਖੇਤ। ਅੱਜ ਨਿਬੜ ਜੂ, ਨਹੀਂ ਕੱਲ੍ਹ ਨੂੰ ਨਿਬੇੜ ਦੇਣਗੇ, ਐਡੀ ਵੀ ਕੋਈ ਗੱਲ ਨਹੀਂ। ਵੈਸੇ ਤਾਂ ਉੱਥੇ ਪੰਜ ਛੇ ਕਿੱਲੇ ਕੱਢ ਦਿੰਦੇ ਸੀ, ਪੰਜ ਛੇ ਉਹ ਇਹ ਬਣਦੇ ਨੇ, ਕੱਢ ਦੇਣਗੇ ਬੜੇ ਆਰਾਮ ਨਾਲ। ਆਪਣੇ ਤਾਂ ਟੋਟਲ ਨਾ ਜਿੰਨੀ ਵੀ ਆਲੂਆਂ ਦੀ ਪਟਾਈ ਹੋਈ ਆ, ਟੋਟਲ ਮੱਕੀ ਲੱਗੀ ਆ, ਹੋਰ ਕੋਈ ਫਸਲ ਨਹੀਂ। ਟੋਟਲ ਮੱਕੀ, ਸਾਰੇ ਮੱਕੀ ਲੱਗੀ ਆ। ਬਾਕੀ ਏਰੀਏ ਦੇ ਵਿੱਚ ਬਹੁਤ ਸਬਜ਼ੀ ਵੀ ਲੱਗਦੀ ਆ, ਤੇ ਆਪਣੇ ਜਿੰਨੀ ਵੀ ਹੈਗੀ ਟੋਟਲ ਮੱਕੀ, ਕੋਈ ਸੂਰਜਮੁਖੀ ਨਹੀਂ, ਕੁਛ ਨਹੀਂ, ਸਾਰੀ ਮੱਕੀ ਲੱਗੀ ਆ, ਮੱਕੀ ਦੀ ਵਜਾਂਦ ਆ ਟੋਟਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਇਹਨਾਂ ਨੂੰ ਇਹ ਕੰਮ ਸੌਖਾ ਲੱਗਦਾ ਪੈਪ ਖਿੱਚਣ ਨਾਲੋਂ, ਆਪਦੀ ਢੋਲੀ ਭਰੀ ਲੈ ਕੇ ਤੁਰ ਪੈਂਦੇ ਨੇ, ਨਾਲੇ ਆਰਾਮ ਆ ਜਾਂਦਾ ਜਿੰਨਾ ਚਿਰ ਭਰਦੇ ਭੁਰਦੇ ਨੇ। ਉਹਦੇ 'ਚ ਫਿਰ ਭੱਜ ਨੱਠ ਵੀ ਵੱਧ ਆ, ਖਿੱਚ ਖਿਚਾਈਆ ਵੀ ਬਹੁਤ ਆ, ਖੱਜਲ ਖਵਾਰੀ ਵੀ ਹੈਗੀ ਆ। ਕੰਮ ਉਨਾ ਹੀ ਨਿਬੜਦਾ ਤਕਰੀਬਨ, ਜੇ ਚਾਰ ਬੰਦਿਆਂ ਨੂੰ ਢੋਲੀਆਂ ਦਿੱਤੀਆਂ ਹੋਣ ਉਹ ਉੱਥੇ ਹੀ ਕੰਮ ਲੈ ਜਾਂਦੇ ਨੇ। ਕਿ ਬੰਦਿਆਂ ਦਾ ਕੰਮ ਆ ਇਹ ਮਨ ਮਰਜ਼ੀ ਨਾਲ ਕਰਨੇ ਵਾਲਾ ਇਹ। ਉਹਦੇ 'ਚ ਆਇਆ ਵੀ ਇਹ ਖਿੱਚ ਲਾਓ, ਇਹ ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲੈ, ਇਹ ਸੌਖਾ ਲੱਗਦਾ, ਕਹਿੰਦੇ ਇਹਦੇ ਨਾਲ ਹੀ ਕਰਾਂਗੇ। ਨਜ਼ਾਰਾ ਪੂਰਾ
ਪੂਰਾ।
ਇਹ ਰਾਜੂ ਸੇਠ ਹੈ।